Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਖਬਰ ਨਿੱਕੀ ਪਰ ਬਹੁਤ ਹੀ ਤਿੱਖੀ। ਅੱਜ ਗੱਲ ਹੋਏਗੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਕਨਵੀਨਰ ਬਲਬੀਰ ਸਿੰਘ ਆਲਮਪੁਰ ਨੂੰ ਧਮਕਾਉਣ, ਡਰਾਉਣ ਤੇ ਜੇ ਮੰਨ ਜਾਵੇ ਉਸ ਦੀ ਗਰੀਬੀ ਚੁੱਕਣ ਬਾਰੇ। ਦੱਸਾਂਗੇ ਕਿ ਬਲਬੀਰ ਸਿੰਘ ਵੱਲੋਂ ਫੇਕ ਸ਼ਡਿਊਲ ਕਾਸਟ ਸਰਟੀਫਿਕੇਟਸ ਤੇ ਨੌਕਰੀਆਂ ਲੈਣ ਵਾਲੇ ਕਿਵੇਂ ਪੰਜਾਬ ਵਿਜੀਲੈਂਸ ਬਿਊਰੋ ਦਾ ਦਬਕਾ ਮਾਰ ਕੇ ਉਸ ਤੋਂ ਸ਼ਿਕਾਇਤ ਵਾਪਸ ਕਰਵਾਉਣਾ ਚਾਹੁੰਦੇ ਨੇ। ਖੁਲਾਸਾ ਕਰਾਂਗੇ ਕਿ ਕਿਵੇਂ ਇੱਕ ਸਬ ਇੰਸਪੈਕਟਰ ਜੋ ਕਿ ਵਿਜੀਲੈਂਸ ਬਿਊਰੋ ਦੇ ਵਿੱਚ ਤਾਇਨਾਤ ਹੈ ਅਤੇ ਇੱਕ ਅਸਿਸਟੈਂਟ ਸਬ ਇੰਸਪੈਕਟਰ ਜੋ ਰਾਜਪੁਰੇ ਤਾਇਨਾਤ ਹੈ, ਰਾਤ ਦੇ ਸਮੇਂ ਸ਼ਿਕਾਇਤਕਰਤਾ ਬਲਬੀਰ ਸਿੰਘ ਆਲਮਪੁਰ ਦੇ ਘਰ ਪਹੁੰਚੇ ਪਰ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਸਕੇ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅਗਸਤ 3, 2023, ਰਾਤ ਦੇ ਕੋਈ 8:30 ਵਜੇ ਦਾ ਸਮਾਂ, ਪਿੰਡ ਆਲਮਪੁਰ, ਤਹਿਸੀਲ ਜ਼ਿਲ੍ਹਾ ਪਟਿਆਲਾ। ਨੰਬਰਦਾਰ ਹਰਪਾਲ ਸਿੰਘ ਦੇ ਘਰ ਦੀ ਘੰਟੀ ਵੱਜਦੀ ਆ। ਨੰਬਰਦਾਰ ਦੀ ਮਾਤਾ ਦਰਵਾਜ਼ਾ ਖੋਲ੍ਹਦੀ ਆ ਤੇ ਦੇਖਦੀ ਆ ਕਿ ਪਿੰਡ ਦੇ ਦੋ ਮੁੰਡੇ ਜੋ ਕਿ ਹੁਣ ਪੁਲਿਸ 'ਚ ਭਰਤੀ ਹੋ ਚੁੱਕੇ ਨੇ, Ranjit Singh sub inspector vigilance bureau ਅਤੇ ਰਣਧੀਰ ਸਿੰਘ ASI Rajpura ਉਹਦੇ ਸਾਹਮਣੇ ਖੜ੍ਹੇ ਨੇ। ਪੁੱਛਦੇ ਆ, ਮਾਤਾ ਜੀ ਹਰਪਾਲ ਕਿੱਥੇ ਹੈ? ਹਾਂ ਪੁੱਤ, ਮਿਲਾਉਂਦੀ ਹਾਂ। ਮਾਤਾ ਕਹਿੰਦੀ ਆ। ਹਰਪਾਲ ਬਾਹਰ ਆ ਜਾਂਦਾ ਹੈ। ਦੋਨਾਂ ਨੂੰ ਜਾਣਦਾ ਸੀ, ਪਿੰਡ ਦੇ ਸੀ ਤੇ ਅੰਦਰ ਲੈ ਜਾਂਦਾ। ਚਾਹ ਪਾਣੀ ਪਿਆਉਂਦਾ, ਆਫਰ ਕਰਦਾ, ਗੱਲ ਤੁਰਦੀ ਹੈ। ਕਿਵੇਂ ਆਏ ਬਾਈ ਜੀ? ਕਹਿੰਦੇ ਸਾਡਾ ਸਮਝੌਤਾ ਕਰਾ ਦੇ ਬਲਬੀਰ ਆਲਮਪੁਰ ਨਾਲ, ਸਾਡੀ ਸ਼ਿਕਾਇਤ ਕੀਤੀ ਆ, ਉਹਨੂੰ ਬੁਲਾ ਤੇ ਅਸੀਂ ਉਹਦੇ ਵਾਸਤੇ ਕੁਛ ਲੈ ਕੇ ਆਏ ਹਾਂ ਤੇ ਸਾਡਾ ਹੀ ਗੱਲ ਨਿਬੇੜ ਹਰਪਾਲ, ਤੇਰੇ ਤੇ ਬੜੀ ਉਮੀਦ ਆ। ਹਰਪਾਲ ਟੈਲੀਫੋਨ ਕਰਦਾ। ਬਲਬੀਰ ਕਹਿੰਦਾ ਜੀ ਮੈਂ ਤਾਂ ਪਾਸੇ ਗਿਆ, ਮੈਂ ਨਹੀਂ ਆ ਸਕਦਾ। ਉਹ ਸਮਝ ਗਿਆ ਸੀ। ਖੈਰ, ਉਦੋਂ ਕੁਛ ਦੇਰ ਬਾਅਦ ਇਹ ਤਿੰਨੋਂ ਰਣਜੀਤ, ਰਣਧੀਰ, ਹਰਪਾਲ ਨੂੰ ਲੈ ਕੇ ਬਲਬੀਰ ਦੇ ਘਰ ਵੱਲ ਨੂੰ ਤੁਰ ਪੈਂਦੇ ਆ, ਜਿਹੜਾ ਕਿ 100 ਮੀਟਰ ਤੇ ਸੀਗਾ। ਜਾ ਕੇ ਕੁੰਡਾ ਖੜਕਾਉਂਦੇ ਆ।
ਬਲਬੀਰ ਦਰਵਾਜ਼ਾ ਖੋਲ੍ਹਦਾ। ਰਾਤ ਦਾ ਸਮਾਂ 9:30 ਤੇ 10 ਦੇ ਵਿਚਾਲੇ ਦਾ। ਉਹ ਕਹਿੰਦਾ, ਜੀ ਤੁਹਾਡੇ ਨਾਲ ਬਹਿ ਕੇ ਗੱਲ ਕਰਨੀ ਹੈ ਬਲਬੀਰ। ਬਲਬੀਰ ਕਹਿੰਦਾ, ਜੀ ਨਹੀਂ, ਮੈਂ ਬੈਠ ਕੇ ਕੋਈ ਗੱਲ ਕਰਨੀ ਨਹੀਂ ਹੈ ਰਣਜੀਤ ਜੀ, ਤੁਸੀਂ ਰੁਕੋ, ਮੈਂ ਆਇਆ, ਮੈਂ ਜ਼ਰਾ ਹੁਣੇ ਆਇਆ। ਇਹ ਬਹਾਨਾ ਲਾ ਕੇ ਉਹ ਭੱਜਿਆ ਆਪਣੀ ਕਾਰ XUV Mahindra ਗੱਡੀ, ਜਿਹੜੀ ਕਿ ਦਲਿਤ ਜਥੇਬੰਦੀਆਂ ਵੱਲੋਂ ਉਹਨੂੰ ਦਿੱਤੀ ਆ ਕੰਮਕਾਜ ਕਰਨ ਨੂੰ, ਉਹਨੂੰ ਭਜਾ ਕੇ, ਭਾਵੇਂ ਗੱਡੀ ਪੁਰਾਣੀ ਸੀ, ਭਜਾਈ ਉਹਨੇ। ਉਹਦੇ ਪਿੱਛੇ ਰਣਜੀਤ ਤੇ ਰਣਧੀਰ ਨੇ ਆਪਣੀ ਸਵਿਫਟ ਕਾਰ ਭਜਾਈ। ਇਸ ਬਾਰੇ ਤੁਹਾਨੂੰ ਹੁਣੇ ਅਸੀਂ ਸਕਰੀਨ ਤੇ CCTV footage ਦਿਖਾਵਾਂਗੇ, ਕਿਵੇਂ ਗੱਡੀ ਦੇ ਪਿੱਛੇ ਗੱਡੀ ਭਜਾਈ ਜਾ ਰਹੀ ਹੈ ਤੇ ਉਸ ਨੂੰ ਸ਼ਾਇਦ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਹਰਪਾਲ ਦੇ ਦੱਸਣ ਮੁਤਾਬਕ ਉਹਨਾਂ ਕੋਲ 5 ਲੱਖ ਰੁਪਇਆ ਕੈਸ਼ ਸੀ ਤੇ ਉਹ ਇਹ ਬਲਬੀਰ ਨੂੰ ਦੇਣਾ ਚਾਹੁੰਦੇ ਸੀ। ਪਤਾ ਨਹੀਂ ਦੇਣਾ ਚਾਹੁੰਦੇ ਸੀ ਜਾਂ ਉਹ 'ਤੇ ਪਾਊਡਰ ਲਾਇਆ ਸੀ ਤੇ ਉਹਨੂੰ ਲਾਲ ਹੱਥ ਕਰਾ ਕੇ ਫੜਨਾ ਚਾਹੁੰਦੇ ਸੀ। ਇਹ ਜਾਂਚ ਦਾ ਵਿਸ਼ਾ ਹੋਏਗਾ। ਗੱਡੀਆਂ ਭੱਜਦੀਆਂ, ਬਲਬੀਰ ਪਟਿਆਲਾ ਹਾਈਵੇ ਤੇ ਚੜ੍ਹਦਾ ਹੋਇਆ ਰੋਂਗ ਸਾਈਡ ਨੂੰ ਗੱਡੀ ਮੋੜ ਲੈਂਦਾ ਤੇ ਪੁੱਠੇ ਰਾਹ ਗੱਡੀ ਭਜਾਉਂਦਾ, ਪਰ ਇਹ ਦੋਨੋਂ ਪੁਲਿਸ ਅਧਿਕਾਰੀ ਕਾਨੂੰਨ ਦੀ ਪੂਰੀ ਪਾਲਣਾ ਕਰਦੇ ਹੋਏ ਸਹੀ ਪਾਸੇ ਗੱਡੀ ਮੋੜਦੇ ਆ ਤੇ ਚੰਡੀਗੜ੍ਹ ਵਾਲੇ ਪਾਸੇ ਨੂੰ ਪੈ ਜਾਂਦੇ ਆ। ਇਹ ਸੀ ਗੱਲ ਤੁਹਾਨੂੰ ਜਿਹੜੀ ਸੁਣਾਈ 3 ਤਰੀਕ ਦੀ। Sub inspector Ranjit Singh AIG Manmohan Sharma ਦਾ ਰੀਡਰ ਲੰਮੇ ਸਮੇਂ ਤੋਂ ਨਾਲ ਚੱਲਿਆ ਆਉਂਦਾ। ਜਿੱਥੇ ਸ਼ਰਮਾ ਜੀ ਜਾਂਦੇ ਆ, ਇਸ ਅਧਿਕਾਰੀ ਨੂੰ ਨਾਲ ਲੈ ਕੇ ਜਾਂਦੇ ਆ। ਉਹਨਾਂ ਦਾ ਬਹੁਤ ਹੀ ਨਿਕਟ ਵਰਦੀ, ਉਹਨਾਂ ਦਾ ਬਹੁਤ ਹੀ ਕੌਨਫੀਡੈਂਟ ਵਾਲਾ ਇਹ ਸਬ ਇੰਸਪੈਕਟਰ, ਤੇ ਇਹਨੇ ਕੁਝ ਹਲਕਿਆਂ 'ਚ ਇਹ ਵੀ ਦਬਕਾ ਮਾਰਿਆ ਕਿ ਮੇਰੇ ਸਾਹਿਬ ਦੀ ਗੱਲ ਮੁੱਖ ਮੰਤਰੀ ਨਾਲ ਦਿਨ 'ਚ 10 ਵਾਰੀ ਹੁੰਦੀ ਹੈ ਡਾਇਰੈਕਟ। ਅਸੀਂ ਸੁੰਦਰ ਸ਼ਾਮ ਨਹੀਂ ਛੱਡਿਆ, 50 ਲੱਖ ਰੁਪਏ 'ਚ ਉਹਨੂੰ ਅੰਦਰ ਕਰਤਾ। ਬਲਬੀਰ ਨੂੰ ਮਨਾ ਲਓ ਜੇ ਮੰਨਦਾ, ਨਹੀਂ ਤਾਂ ਫਿਰ ਤੁਸੀਂ ਜਾਣਦੇ ਹੋਗੇ ਕੀ ਕਿਹਾ ਹੋਊਗਾ। ਹੁਣ ਅਗਲਾ ਦਿਨ ਚੜ੍ਹ ਜਾਂਦਾ, ਅਗਸਤ 4 ਆ ਜਾਂਦੀ ਹੈ, ਉਹਦੇ ਬਾਰੇ ਦੱਸਦੇ ਹਾਂ। ਰਣਜੀਤ ਸਿੰਘ, ਰਣਧੀਰ ਸਿੰਘ ਅਤੇ ਉਹਨਾਂ ਦਾ ਇੱਕ ਹੋਰ ਭਰਾ ਦਲਜੀਤ ਸਿੰਘ, ਜਿਹੜਾ ਕਿ ਹੈੱਡਮਾਸਟਰ ਲੱਗਿਆ ਹੋਇਆ ਸਰਕਾਰੀ ਸਕੂਲ ਦੇ ਵਿੱਚ, ਉਹ ਨੰਬਰਦਾਰ ਨੂੰ ਫੋਨ ਕਰਦੇ ਆ ਪਿੰਡ ਆਲਮਪੁਰ 'ਚ, ਬੁਲਾਉਂਦੇ ਆ ਕਿ ਦੁੱਖ ਨਿਵਾਰਨ ਗੁਰਦੁਆਰੇ ਦੇ ਕੋਲ ਆਓ, ਤੁਹਾਡੇ ਨਾਲ ਖਾਸ ਗੱਲ ਕਰਨੀ ਆ।
ਨੰਬਰਦਾਰ ਹਰਪਾਲ ਸਿੰਘ ਆ ਜਾਂਦਾ। ਕਹਿੰਦੇ ਆ, ਤੂੰ ਬਲਬੀਰ ਨੂੰ ਫੋਨ ਕਰ, ਬੁਲਾ, ਅਸੀਂ ਉਹਦੇ ਨਾਲ ਸੈਟਲਮੈਂਟ ਕਰਨੀ ਹੈ, ਜੋ ਮੰਗਦਾ ਦੇ ਦਿਆਂਗੇ, ਉਹਦੀ ਗਰੀਬੀ ਚੱਕ ਦਿਆਂਗੇ, ਬੁਲਾ। ਨੰਬਰਦਾਰ ਫੋਨ ਕਰਦਾ ਬਲਬੀਰ ਨੂੰ, ਬਲਬੀਰ ਆਉਣ ਤੋਂ ਮਨਾ ਕਰ ਦਿੰਦਾ। ਉਹਨੂੰ ਫੇਰ ਦਬਕਾ ਮਾਰ ਕੇ ਫੇਰ ਕਰ, ਫੇਰ ਕਰ, ਕਈ ਵਾਰੀ ਫੋਨ ਕਰਾਉਂਦੇ ਆ, ਬਲਬੀਰ ਆਉਣ ਤੋਂ ਇਨਕਾਰ ਕਰਦਾ ਹੈ। 4 ਤਰੀਕ ਨੂੰ ਇਹਨਾਂ ਤਿੰਨਾਂ ਦੀ ਪੇਸ਼ੀ District Social and Justice Welfare the department ਹੈ, ਉਹਦੇ ਅਧਿਕਾਰੀਆਂ ਦੇ ਅੱਗੇ ਹੁੰਦੀ ਹੈ ਪਟਿਆਲੇ 'ਚ। ਇਹ ਪੇਸ਼ੀ ਤੇ ਨਹੀਂ ਜਾਂਦੇ, ਪਰ ਇਹ ਬਲਬੀਰ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਆ। ਉਸ ਤੋਂ ਬਾਅਦ ਜਦੋਂ ਬਲਬੀਰ ਨਹੀਂ ਆਉਂਦਾ, ਇਹ ਹਰਪਾਲ ਨੂੰ, ਨੰਬਰਦਾਰ ਨੂੰ ਵੀ ਦਬਕਾ ਮਾਰਦੇ ਆ। ਤੇ ਫਿਰ ਉਹ ਹਰਪਾਲ ਨਾਲ ਜੋ ਗੱਲਬਾਤ ਹੁੰਦੀ ਆ, ਉਹ ਇੱਕ ਐਫੀਡੇਵਿਟ ਰਾਹੀਂ ਸਾਡੇ ਕੋਲ ਪਹੁੰਚਾਉਂਦਾ, ਮੁੱਖ ਮੰਤਰੀ ਭਗਵੰਤ ਮਾਨ ਨੂੰ ਭੇਜਦਾ। ਉਸ ਦੇ ਨਾਲ ਨਾਲ ਹੀ ਜੋ ਇਹ ਵਰਤਾਰਾ ਹੋਇਆ, ਵਾਪਰਿਆ, ਉਹ ਸਾਰਾ ਕੁਝ ਬਲਬੀਰ ਵੀ ਇੱਕ ਸ਼ਿਕਾਇਤ ਦੇ ਰੂਪ ਦੇ ਵਿੱਚ ਤੇ ਇੱਕ ਵੱਖਰੀ ਸ਼ਿਕਾਇਤ ਹਰਪਾਲ ਨੇ ਐਫੀਡੇਵਿਟ ਦੇ ਨਾਲ ਲਾ ਕੇ ਮੁੱਖ ਮੰਤਰੀ ਨੂੰ, DGP ਨੂੰ, ਹੋਮ ਸੈਕਟਰੀ ਨੂੰ ਅਤੇ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਭੇਜ ਦਿੰਦੇ ਆ। ਉਹਨਾਂ ਤੇ ਕਾਰਵਾਈ ਤੁਹਾਨੂੰ ਦੱਸਦੇ ਆ ਅੱਗੇ ਕੀ ਹੋਈ। ਇੱਥੇ ਦੱਸਣਾ ਜ਼ਰੂਰੀ ਆ ਕਿ ਸਵਰਨ ਸਿੰਘ ਪਿੰਡ ਆਲਮਪੁਰ, ਉਹਦੇ ਦੋ ਬੇਟੇ ਹੁੰਦੇ ਆ, ਰਣਜੀਤ ਸਿੰਘ ਐਂਡ ਦਲਜੀਤ ਸਿੰਘ। ਤੇ ਅੱਗੇ ਰਣਜੀਤ ਸਿੰਘ 1991 ਦੇ ਵਿੱਚ ਸਿਪਾਹੀ ਭਰਤੀ ਹੋ ਜਾਂਦਾ ਹੈ ਤੇ ਉਹਦਾ ਵੱਡਾ ਭਰਾ ਦਲਜੀਤ ਸਿੰਘ ਮਾਸਟਰ ਭਰਤੀ ਹੋ ਜਾਂਦਾ 1992 ਦੇ ਵਿੱਚ। ਰਣਜੀਤ ਕੰਪੈਸ਼ਨੇਟ ਗਰਾਊਂਡ ਤੇ ਭਰਤੀ ਹੁੰਦਾ, ਕਿਉਂਕਿ ਉਹਦੇ ਪਿਤਾ ਨੂੰ ਕਥਿਤ ਤੌਰ ਤੇ ਅੱਤਵਾਦੀਆਂ ਨੇ ਮਾਰ ਦਿੱਤਾ ਸੀ। ਉਹਦੇ ਪਿਤਾ ਵੀ ਪੁਲਿਸ ਮਹਿਕਮੇ ਦੇ ਵਿੱਚ ਸਿਪਾਹੀ ਸੀ। ਤੇ ਫਿਰ ਅੱਗੇ ਕੀ ਹੁੰਦਾ ਜੀ? ਹੁਣ ਰਣਜੀਤ ਸਿੰਘ ਜਨਰਲ ਕੈਟਾਗਰੀ ਰਾਜਪੂਤ ਦੇ ਸਰਟੀਫਿਕੇਟ ਤੇ ਭਰਤੀ ਹੁੰਦਾ। ਸਵਰਨ ਸਿੰਘ ਰਾਜਪੂਤ ਜਾਤੀ ਨਾਲ ਸੰਬੰਧ ਰੱਖਦਾ ਹੈ ਤੇ ਉਹਦਾ ਸਕਾ ਭਰਾ ਦਲਜੀਤ ਸਿੰਘ ਉਹ ਸਿਰਕੀ ਬੰਦ ਯਾਨੀ ਕਿ ਸ਼ਡਿਊਲ ਕਾਸਟ ਜਾਤੀ ਦੇ ਸਰਟੀਫਿਕੇਟ ਦੇ ਆਧਾਰ ਤੇ ਭਰਤੀ ਹੁੰਦਾ। ਤੁਸੀਂ ਇਹਨਾਂ ਦੋਨਾਂ ਦੇ ਸਰਵਿਸ ਰਿਕਾਰਡਸ ਸਕਰੀਨ ਤੇ ਦੇਖ ਸਕਦੇ ਹੋ। ਬੇਨਤੀ ਕਰੂੰਗਾ ਵੀਡੀਓ ਐਡੀਟਰ ਨੂੰ ਕਿ ਦੋਨਾਂ ਦੇ ਜਿਹੜੇ ਸਰਵਿਸ ਬੁੱਕ ਦੇ ਫੋਟੋਆਂ ਉਹ ਤੁਹਾਨੂੰ ਵਿਖਾ ਦੇਵੇ। ਦੋਵੇਂ ਭਰਾ, ਇੱਕ ਦੀ ਜਾਤ ਹੋਰ, ਦੂਜੇ ਦੀ ਹੋਰ। ਤੇ ਹੁਣ ਉਹਨੇ ਗੱਲ ASI Randhir Singh ਦੇ। ਸਵਰਨ ਸਿੰਘ ਯਾਨੀ ਕਿ ਇਹਨਾਂ ਦੋਵਾਂ ਦਾ ਪਿਤਾ, ਉਹਦਾ ਸਗਾ ਭਰਾ ਹੁੰਦਾ ਕਸ਼ਮੀਰ ਸਿੰਘ, ਕਸ਼ਮੀਰ ਸਿੰਘ ਦਾ ਬੇਟਾ ਰਣਧੀਰ ਸਿੰਘ। ਹੁਣ ਤੁਹਾਨੂੰ ਜਮਾਬੰਦੀ ਦਿਖਾਉਂਦੇ ਹਾਂ। ਜਮਾਬੰਦੀ ਤੇ ਨਜ਼ਰ ਮਾਰੋ, 2002 2003 ਦੀ ਜਮਾਬੰਦੀ, ਉਹਦੇ ਵਿੱਚ ਰਾਜਪੂਤ ਖਾਨਾ ਨੰਬਰ 43 ਦੇ ਵਿੱਚ ਕਸ਼ਮੀਰ ਸਿੰਘ ਤੇ ਸਵਰਨ ਸਿੰਘ ਦੋਵਾਂ ਦੇ ਨਾਮ ਲਿਖੇ ਆ ਤੇ ਉਹਨਾਂ ਦਾ ਜਾਤੀ ਯਾਨੀ ਕਿ ਰਾਜਪੂਤ ਦੱਸੀ ਗਈ ਹੈ। ਫਿਰ ਅੱਗੇ ਤੁਸੀਂ ਵੇਖੋ, ਰਣਧੀਰ ਸਿੰਘ ਦੀ ਵੀ ਭਰਤੀ ਸਿਰਕੀ ਬੰਦ SC certificate ਦਾ ਬਣਾ ਕੇ ਜੋ ਜਾਅਲੀ ਹੈ, ਉਹ ਕੀਤੀ ਜਾਂਦੀ ਹੈ। ਬਲਬੀਰ ਸਿੰਘ ਆਲਮਪੁਰ, ਇਹ ਯੋਧਾ, ਇਹਨਾਂ ਦੀ ਤਿੰਨਾਂ ਦੀ ਸ਼ਿਕਾਇਤ ਕਰਦਾ, ਕਹਿੰਦਾ ਕਿ ਜੇ ਰਣਜੀਤ ਦਾ ਸਰਟੀਫਿਕੇਟ ਰਾਜਪੂਤ ਵਾਲਾ ਤੇ ਫਿਰ ਉਹਦੇ ਸਕੇ ਭਰਾ ਦਾ ਸਿਰਕੀ ਬੰਦ ਕਿਵੇਂ ਹੋ ਗਿਆ, ਤੇ ਫਿਰ ਰਣਧੀਰ ਦਾ ਕਿਵੇਂ ਸਿਰਕੀ ਬੰਦ ਹੋ ਗਿਆ, ਜਦੋਂ ਸਵਰਨ ਤੇ ਕਸ਼ਮੀਰ ਸਿੰਘ ਦੋਨੋਂ ਸਕੇ ਭਰਾ ਨੇ ਤੇ ਇੱਕ ਵੱਡਾ ਭਰਾ, ਇੱਕ ਛੋਟਾ ਭਰਾ, ਇਹ ਦੋਵਾਂ ਦੇ ਪਰਿਵਾਰ ਨੇ ਅੱਗੇ। ਇੱਥੇ ਇੱਕ ਹੋਰ ਗੱਲ ਬਹੁਤ ਇੰਪੋਰਟੈਂਟ ਦੱਸਣੀ ਜ਼ਰੂਰੀ ਹੈ। ਇੱਕ ਆਈਐਸ ਅਲਾਈਡ ਅਧਿਕਾਰੀ ਹਰਪ੍ਰੀਤ ਕੇ ਸਿੰਘ, ਜੋ ਦਿੱਲੀ ਦੀ ਐਗਰੀਕਲਚਰ ਮਿਨਿਸਟਰੀ ਦੇ ਵਿੱਚ ਤਾਇਨਾਤ ਹੈ, ਇਹ ਦੋਨੋਂ ਸਵਰਨ ਸਿੰਘ ਤੇ ਕਸ਼ਮੀਰ ਸਿੰਘ ਉਹਨਾਂ ਦੇ ਨੇੜਲੇ ਰਿਸ਼ਤੇਦਾਰ ਹੈ, ਉਹਨਾਂ ਦੇ ਪਿਤਾ ਦੇ ਸਕੇ ਮਾਮੇ। ਤੇ ਫਿਰ ਹਰਪ੍ਰੀਤ ਸਿੰਘ ਦੇ ਜਾਅਲੀ ਸਰਟੀਫਿਕੇਟ ਬਾਰੇ ਅਸੀਂ ਪਹਿਲਾਂ ਹੀ ਦੋ ਐਪੀਸੋਡ ਕਰ ਚੁੱਕੇ ਹਾਂ, ਟੈਕਸਟ ਸਟੋਰੀ ਵੀ ਫੇਸਬੁੱਕ ਤੇ ਕਰ ਚੁੱਕੇ ਹਾਂ। ਤੁਸੀਂ ਉਹਦੇ ਬਾਰੇ ਜਾਣਕਾਰੀ ਲੈਣ ਲਈ episode number 261 on YouTube and 265 on YouTube ਤੇ ਫੇਸਬੁੱਕ ਤੇ ਟੈਕਸਟ ਸਟੋਰੀ ਅੰਗਰੇਜ਼ੀ ਦੇ ਵਿੱਚ ਡੇਟਡ 9/5/23 ਤੇ 31/5/23 ਦੇਖ ਵੀ ਸਕਦੇ ਹੋ ਤੇ ਪੜ੍ਹ ਵੀ ਸਕਦੇ ਹੋ। ਸੋ ਮਤਲਬ ਇਹ ਕਿ ਇਹ ਪਰਿਵਾਰ, ਇਹ ਕੁਨਬਾ ਜਿਹੜਾ ਕਿ ਰਾਜਪੂਤ ਆ, ਇਹ ਦਲਿਤਾਂ ਦੇ ਸਰਟੀਫਿਕੇਟ ਬਣਾ ਕੇ, ਸਿਰਕੀ ਬੰਦ ਜਾਤੀ ਦਿਖਾ ਕੇ ਸਰਕਾਰੀ ਨੌਕਰੀਆਂ ਹਥਿਆਈ ਬੈਠਾ। ਇਹਨਾਂ ਦੇ ਵਿਰੁੱਧ ਲੋਹਾ ਲਿਆ ਬਲਬੀਰ ਸਿੰਘ ਆਲਮਪੁਰ ਨੇ, ਜਿਨੇ ਹੁਣ ਤੱਕ 70 ਜਾਅਲੀ ਸਰਟੀਫਿਕੇਟਾਂ ਦੇ ਆਧਾਰ ਤੇ ਭਰਤੀ ਹੋਏ ਮੁਲਾਜ਼ਮਾਂ ਨੂੰ ਨੌਕਰੀ ਚੋਂ ਕਢਾ ਦਿੱਤਾ ਹੈ। ਪੰਜਾਬ ਸਰਕਾਰ ਦਾ ਕਰੋੜਾਂ ਰੁਪਏ ਦਾ ਜਿਹੜਾ ਸੀ ਨੁਕਸਾਨ ਬਚਾ ਦਿੱਤਾ, ਕਿਉਂਕਿ ਇਹ ਲੋਕ ਡਿਜ਼ਰਵ ਨਹੀਂ ਕਰਦੇ ਸੀ ਤਨਖਾਹਾਂ ਤੇ ਪੈਨਸ਼ਨਾਂ। ਥਾਣੇਦਾਰਾਂ ਦੇ ਨਾਪਾਕ ਇਰਾਦੇ ਵੇਖਦੇ ਹੋਏ ਬਲਬੀਰ ਆਲਮਪੁਰ ਤੇ ਨੰਬਰਦਾਰ ਹਰਪਾਲ ਸਿੰਘ ਚਿੱਠੀਆਂ ਫਿਰ ਲਿਖ ਦਿੰਦੇ ਆ ਪੰਜਾਬ ਸਰਕਾਰ ਦੇ ਸਾਰੇ ਅਧਿਕਾਰੀਆਂ ਨੂੰ। ਇਹਦੇ ਨਾਲ ਨਾਲ ਸੀਸੀਟੀਵੀ ਫੁਟੇਜ ਉਹ ਵੀ ਦੱਸਦੇ ਆ ਕਿ ਸਾਡੇ ਕੋਲ ਹੈਗੀ ਆ। ਜਾਂਚ ਅਧਿਕਾਰੀ ਬੈਠ ਜਾਂਦਾ। ਜੋ ਸਾਡੀ ਜਾਣਕਾਰੀ ਹੈਗੀ ਆ ਕਿ ਪਟਿਆਲਾ ਪੁਲਿਸ ਨੇ ਮੁੱਖ ਮੰਤਰੀ bhagwant mann ਦੇ ਆਦੇਸ਼ਾਂ ਤੇ ਐਸਪੀ ਹੈੱਡਕੁਆਟਰ ਹਰਬੰਤ ਕੌਰ ਨੂੰ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਡੀਜੀਪੀ ਨੇ ਵੀ ਜਾਂਚ ਦੇ ਆਦੇਸ਼ ਦਿੱਤੇ ਨੇ। ਇਹ ਦੋਨਾਂ ਦੇ ਆਦੇਸ਼, ਮੁੱਖ ਮੰਤਰੀ ਤੇ ਡੀਜੀਪੀ ਦਾ ਆਦੇਸ਼ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਦੋਨੋਂ ਦਿਖਾ ਦੇ। ਅਸੀਂ ਰਵਾਇਤ ਦੇ ਅਨੁਸਾਰ ਵਿਜੀਲੈਂਸ ਬਿਊਰੋ ਦੇ ਏਆਈਜੀ ਮਨਮੋਹਨ ਸ਼ਰਮਾ ਦੇ ਰੀਡਰ ਸਬ ਇੰਸਪੈਕਟਰ ਰਣਜੀਤ ਸਿੰਘ ਦਾ ਪੱਖ ਜਾਣਨ ਲਈ ਉਹਦੇ ਨਾਲ ਸੰਪਰਕ ਕੀਤਾ। ਉਹਨਾਂ ਨੂੰ ਮੈਸੇਜ ਪਾਇਆ। ਕੁਝ ਸਮੇਂ ਬਾਅਦ ਉਹਨਾਂ ਦਾ ਜਵਾਬ ਆਇਆ ਅੰਗਰੇਜ਼ੀ 'ਚ, ਅਸੀਂ ਮੈਸੇਜ ਪਾਇਆ ਪੰਜਾਬੀ 'ਚ। ਕਹਿੰਦੇ ਆ ਜੀ, "I am not around. When I am back, I will as soon as possible meet you."
ਮੈਂ ਤੁਹਾਨੂੰ ਮਿਲੂੰਗਾ ਜਲਦੀ ਆ ਕੇ। ਖੈਰ, ਮਿਲਣ ਦੀ ਤਾਂ ਮੈਂ ਮੰਗ ਹੀ ਨਹੀਂ ਕੀਤੀ। ਲਓ ਦੋਸਤੋ, ਹੁਣ ਤੁਹਾਡੀ ਗੱਲਬਾਤ ਕਰਾਉਂਦੇ ਆ ਨੰਬਰਦਾਰ ਹਰਪਾਲ ਸਿੰਘ ਦੇ ਨਾਲ, ਜਿਹੜੇ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ। Let's talk to him. ਸਤਿ ਸ਼੍ਰੀ ਅਕਾਲ ਜੀ ਹਰਪਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਨੂੰ ਦੱਸੋ ਵੀ 3 ਤਰੀਕ ਨੂੰ ਕੀ ਹੋਇਆ, ਅਗਸਤ 3, ਤੇ ਫਿਰ ਤੁਹਾਡੇ ਤੋਂ ਪੁੱਛਾਂਗੇ ਅਗਸਤ 4 ਨੂੰ ਤੁਹਾਡੇ ਨਾਲ ਕੀ ਵਾਪਰੀ ਜੀ।
ਠੀਕ ਹੈ ਜੀ।
3 ਵਾਲੀ ਗੱਲ ਦੱਸੋ ਪਹਿਲਾਂ।
ਸਰ, ਰਣਧੀਰ ਸਿੰਘ ਅਤੇ ਰਣਜੀਤ ਸਿੰਘ ਮੇਰੇ ਘਰ ਆਉਂਦੇ ਨੇ ਜੀ, ਬੈਲ ਮਾਰਦੇ ਨੇ, ਗੇਟ 'ਤੇ ਖੜਕਾਉਂਦੇ ਨੇ ਜੀ।
ਹੂੰ
ਮੇਰੀ ਮਦਰ ਜਾਂਦੀ ਬਾਹਰ, ਫਿਰ ਉਹ ਤੋਂ ਬਾਅਦ ਮੈਂ ਉਹਨਾਂ ਬੈਠਦੇ ਨੇ, ਚਾਹ ਪੀਂਦੇ ਨੇ। ਬਲਵੀਰ ਨੇ ਜਿਹੜੀ ਇਹਨਾਂ ਦੇ ਅਗੇਂਸਟ ਤਿੰਨਾਂ ਦੇ ਕੰਪਲੇਂਟ ਕਰੀ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਦੇ ਨੇ ਜੀ।
ਹੂੰ
ਮੈਨੂੰ ਕਹਿੰਦੇ ਵੀ ਬਲਵੀਰ ਨਾਲ ਤੇਰੀ ਵਧੀਆ, ਤੂੰ ਉਹਨੂੰ ਬੁਲਾ ਵੀ ਮਿਲਣਾ।
ਹੂੰ
ਅਤੇ ਮੈਂ ਬਲਵੀਰ ਨੂੰ ਫੋਨ ਕਰਦਾ ਇੱਕ ਦੋ, ਉਹਨੇ ਚੱਕਦਾ ਵੀ ਉਹ ਕਹਿੰਦਾ ਮੈਂ ਬਾਹਰ ਆ, ਜਿਵੇਂ ਪਿੰਡ ਨਹੀਂ ਹੈਗਾ ਵੀ ਆਉਂਦਾ। ਬਾਅਦ 'ਚ ਮੈਨੂੰ ਪੈਦਲ ਹੀ ਇਹ ਚਲੇ ਜਾਂਦੇ ਨੇ ਉਹਦੇ ਕੋਲ। ਮੈਨੂੰ ਕਹਿੰਦੇ ਨੇ ਵੀ ਜੋ ਕੁਛ ਵੀ ਲੈਣ ਦਾ ਦੇਣ ਦਾ ਅਸੀਂ ਜੋ ਵੀ ਕਹਿੰਦਾ ਉਹ ਦੇ ਦਿਆਂਗੇ, ਵੀ ਤੂੰ ਸਾਡਾ ਵੀ ਇਹਨੂੰ ਕਹਿ ਕੰਪਲੇਂਟ ਵਾਪਸ ਲਵੇ, ਵੀ ਕੰਪਲੇਂਟ ਵਾਪਸ ਲਵੇ।
ਹੂੰ
ਮੈਂ ਕਿਹਾ ਜੀ ਚਲੋ। ਉਹ ਬਲਵੀਰ ਨਾਲ ਜਦੋਂ 2 ਮਿੰਟ ਮਿਲਾਇਆ, ਬਲਵੀਰ 2 ਮਿੰਟ।
ਨਹੀਂ, ਤੁਸੀਂ ਨਾਲ ਗਏ ਜਦੋਂ ਤੁਸੀਂ ਮਤਲਬ ਕਿ ਨਾਲ ਇਹਨਾਂ ਦੇ ਤੁਰ ਕੇ ਬਲਬੀਰ ਦੇ ਘਰੇ ਗਏ?
ਹਾਂ, ਬਲਵੀਰ ਦੇ ਘਰ।
ਬਲਬੀਰ ਦਾ ਘਰ ਕਿੰਨੀ ਦੂਰ ਸੀ ਤੁਹਾਡੇ ਘਰ ਤੋਂ?
ਮੇਰੇ ਘਰ ਤੋਂ 100 ਕੁ ਮੀਟਰ ਦੂਰ ਹੈ ਜੀ, ਥੋੜ੍ਹਾ ਦੂਰ ਹੀ ਆ।
100 ਮੀਟਰ। ਤੁਸੀਂ ਨਾਲ ਲੈ ਗਏ, ਰਾਤ ਦੇ ਕਿੰਨੇ ਵਜੇ ਸੀ?
ਰਾਤ ਦੇ 8, 8:30 ਦਾ ਟਾਈਮ ਹੋਏਗਾ ਜੀ।
ਅੱਛਾ, ਫਿਰ ਕੀ ਹੋਇਆ ਜੀ? ਬਲਬੀਰ ਤੁਹਾਨੂੰ ਮਿਲਿਆ ਘਰੇ?
ਬਲਵੀਰ ਮਿਲਿਆ, ਬਲਵੀਰ ਨੇ ਕਹਿ ਤਾ ਵੀ ਮੈਂ ਕੋਈ ਗੱਲਬਾਤ ਨਹੀਂ ਕਰਨੀ, ਵੀ ਤੁਸੀਂ ਜਾਓ।
ਹੂੰ
ਬਲਵੀਰ ਨੇ ਆਪਣੇ ਅੰਦਰੋਂ ਗੱਡੀ ਚੱਕੀ, XUV ਕਾਲੇ ਰੰਗ ਦੀ, ਬਲਵੀਰ ਚਲਾ ਗਿਆ ਪਟਿਆਲੇ ਨੂੰ।
ਹੂੰ
ਇਹ ਵੀ ਨਾਲ ਦੀ ਨਾਲ ਘਰ ਕੋਲ ਆਏ ਨੇ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰੀ, ਇਹ ਚਲੇ ਗਏ ਫਿਰ ਸਿੱਧਾ ਮਗਰ ਗੱਡੀ, ਉਹਦੇ ਮਗਰ ਗੱਡੀ ਲਾ ਲਈ।
ਉਹਦੇ ਮਗਰ ਗੱਡੀ ਲਾ ਲਈ।
ਹਾਂਜੀ।
ਇਹ ਤੁਹਾਡੇ ਨਾਲ ਗੱਲ ਹੋਈ ਵੀ ਕਿੰਨੇ ਪੈਸੇ ਅਸੀਂ ਲੈ ਕੇ ਆਏ ਹਾਂ, ਦੇਣਾ ਚਾਹੁੰਦੇ ਹਾਂ?
ਇਹਨਾਂ ਨੇ 5 ਲੱਖ ਰੁਪਏ ਦੀ ਆਫਰ ਦਿੱਤੀ ਜੀ, 5 ਲੱਖ ਰੁਪਈਆ ਅਸੀਂ ਦੇ ਦਿੰਦੇ ਹਾਂ, ਇੱਦਾਂ ਇੱਦਾਂ ਵੀ ਇਹਨੂੰ ਕੋਈ ਕੰਪਲੇਂਟ ਵਾਪਸ ਲੈ ਲੇ।
ਹੂੰ
ਇਹ ਗੱਲ ਰਣਜੀਤ ਸਿੰਘ ਨੇ ਮੈਨੂੰ ਕਹੀ ਖੁਦ, ਅਤੇ ਦੂਸਰੇ ਨੇ ਕਹੀ ਜੀ ਆਪਣਾ ਕੀ ਨਾਲ ਇਹਦਾ ਵੀ ਅਸੀਂ ਵੀ ਵੇਖ ਲੈਂਦੇ ਹੁੰਦੇ ਬੰਦੇ, ਐਡੀ ਕੋਈ ਗੱਲ ਨਹੀਂ ਹੈਗੀ, ਵੀ ਸਾਨੂੰ ਵੀ ਸਾਰਾ ਕੁਛ ਕਰਨਾ ਆਉਂਦਾ।
ਬੰਦੇ ਵੇਖ ਲੈਂਦੇ ਹੁੰਦੇ ਆ। ਹਾਂ। ਹੂੰ
ਫਿਰ ਜਦੋਂ 4 ਤਰੀਕ ਦੀ ਗੱਲ ਹੁੰਦੀ ਹੈ ਜੀ, 4 ਤਰੀਕ ਨੂੰ ਮੈਨੂੰ ਇਹ ਜਾ ਕੇ ਫਿਰ ਜਦੋਂ ਮਗਰ ਚਲੇ ਜਾਂਦੇ ਨੇ ਜੀ ਇਹਦੇ, ਮੈਨੂੰ ਤਾਂ ਪਤਾ ਨਹੀਂ ਉਹ ਤੋਂ ਬਾਅਦ ਕੀ ਹੋਇਆ ਕੀ ਨਹੀਂ ਜੀ। ਫਿਰ 4 ਤਰੀਕ ਨੂੰ ਇਹਨਾਂ ਦਾ ਮੈਨੂੰ ਫੋਨ ਆਉਂਦਾ ਜੀ ਕਿਸੇ ਕੋਲ, 4 ਤਰੀਕ ਨੂੰ ਮੈਨੂੰ ਉੱਥੇ ਬੁਲਾਉਂਦੇ ਨੇ ਜੀ। ਮੈਂ ਲੰਬੜਦਾਰ ਹੋਣ ਦੇ ਨਾਲ ਦੁਖਨਿਵਾਰਨ ਸਾਹਿਬ ਦੇ ਸਾਹਮਣੇ ਕਲੀਨਿਕ ਦੇ ਕੋਲ ਜੀ, ਪਟਿਆਲੇ ਜੀ, ਜਿੱਦਣ ਇਹਨਾਂ ਦੀ ਤਰੀਕ ਹੁੰਦੀ ਹੈ, ਪੇਸ਼ੀ ਸੀ ਜੀ।
ਕਿੱਥੇ ਕਿੱਥੇ ਬੁਲਾਉਂਦੇ? ਪਟਿਆਲੇ। ਹੂੰ ਇਹਨਾਂ ਦੀ ਤਰੀਕ ਹੁੰਦੀ ਇੱਥੇ ਡਿਪਾਰਟਮੈਂਟ 'ਚ?
ਨਾ, ਪਟਿਆਲੇ ਜੀ, ਜ਼ਿਲ੍ਹਾ ਭਲਾਈ ਦਫ਼ਤਰ ਤੇ।
ਜ਼ਿਲ੍ਹਾ ਭਲਾਈ ਆ, ਠੀਕ ਆ।
ਹਾਂਜੀ।
ਹਾਂ।
ਇਹ ਉੱਥੇ ਮੈਨੂੰ ਬੁਲਾਉਂਦੇ ਨੇ ਜੀ, ਮੈਂ ਜਾਂਦਾ ਜੀ। ਇਹ ਕਹਿੰਦੇ ਨੇ ਜੀ ਬਲਵੀਰ ਨੂੰ ਇੱਥੇ ਬੁਲਾ, ਬਲਵੀਰ ਨੂੰ ਇੱਥੇ ਬੁਲਾ। ਮੈਂ ਬਲਵੀਰ ਨੂੰ ਇੱਕ ਦੋ ਫੋਨ ਕਰਦਾ, ਬਲਵੀਰ ਕਹਿੰਦਾ ਵੀ ਮੈਂ ਨਹੀਂ ਆਉਣਾ ਹੈਗਾ।
ਹੂੰ
ਇਹ ਕਿ ਪੈਸੇ ਲੈ ਕੇ ਆਏ ਹੁੰਦੇ ਨੇ ਜੀ ਦੇਣ ਵਾਸਤੇ, ਅਤੇ ਉੱਥੇ ਬੁਲਾਉਂਦੇ ਨੇ ਜੀ।
ਹੂੰ
ਮੈਂ ਇੱਕ ਦੋ ਫੋਨ ਕਰਦਾ ਵੀ ਬਲਵੀਰ ਨਹੀਂ ਆਉਂਦਾ ਜੀ, ਮੈਂ ਕਹਿ ਦਿੱਤਾ ਵੀ ਨਹੀਂ ਆਉਂਦਾ ਜੀ। ਉਹ ਤੋਂ ਬਾਅਦ ਮੈਂ ਆਪਣਾ ਘਰ ਨੂੰ ਆ ਗਿਆ, ਇਹ ਵੀ ਚਲੇ ਗਏ ਨੇ। ਸ਼ਾਮੀ 5 ਵਜੇ ਹਾਜ਼ਰੀ ਲਵਾ ਕੇ ਆਏ ਨੇ। ਇਹ ਬਾਅਦ 'ਚ ਮੈਨੂੰ ਜਾਂਦੇ ਜਾਂਦੇ ਕਹਿ ਗਏ ਰਣਜੀਤ ਵੀ ਮੈਂ ਵਿਜੀਲੈਂਸ ਦੇ ਵਿੱਚ ਲੱਗਾ, ਵੀ ਮੇਰੀ ਵਧੀਆ ਅਫਸਰਾਂ ਨਾਲ, ਉੱਪਰ ਅਫਸਰ ਨਾਲ ਲੱਗਾ ਮੈਂ, ਵੀ ਲਾਲ ਰੰਗ ਤੇਰੇ ਵੀ ਕਰਕੇ ਤੈਨੂੰ ਅਫੀਮ ਦੇ ਚੱਕਰ 'ਚ ਜਾਂ ਭੁੱਕੀ ਦੇ ਕੇਸ 'ਚ ਫਸਾ ਦਿਆਂਗਾ, ਅਤੇ ਵੀ ਆਹ ਲੋੜ ਨਾ ਵੀ ਫਸਾ ਦਿਆਂਗਾ ਤੈਨੂੰ ਮੈਂ, ਵੀ ਜੇ ਕੋਈ ਚੱਕਰ ਪਿਆ ਤੇ ਵੀ ਨਾ ਕੱਲ੍ਹ ਤੂੰ ਸਾਡਾ ਸਮਝੌਤਾ ਕਰਾਇਆ ਜਾਂ ਕੁਛ ਹੋਇਆ।
ਲਾਲ ਰੰਗ ਦਾ ਨੋਟ ਹੁੰਦੇ, ਨੋਟ ਨਾ ਹੁੰਦਾ
ਮੈਂ ਤਾਂ ਡਰਦੇ ਡਰਦੇ ਨੇ ਮੈਂ ਤਾਂ ਜੀ ਐਫੀਡੇਵਿਟ ਵੀ ਦਿੱਤਾ ਆਪਣਾ ਵੀ ਕੱਲ੍ਹ ਨੂੰ ਮੇਰੇ 'ਤੇ ਨਾ ਕੋਈ ਐਕਸ਼ਨ ਆ ਜੇ ਜੀ।
ਵੀ ਇਹ ਬੰਦੇ ਤੇ ਤੁਹਾਡੇ ਤੇ ਕੋਈ ਐਕਸ਼ਨ ਨਾ ਕਰ ਦੇਣ,
ਹਾਂਜੀ, ਮੇਰੇ 'ਤੇ ਨਾ ਕੋਈ ਐਕਸ਼ਨ ਕਰ ਦੇਣ।
ਕੋਈ ਮਤਲਬ ਕਿ ਉਹ ਭ੍ਰਸ਼ਟਾਚਾਰ ਦਾ ਹੀ ਮੁਕੱਦਮਾ ਉਹਦੇ ਵੀ ਇਹ ਕਿਸੇ ਕਿਸੇ ਦੇ ਨਾਮ ਤੇ ਪੈਸੇ ਲੈਂਦਾ ਹੈ ਜਾਂ ਇਹ ਲਾਲ ਰੰਗ ਕਰਾ ਕੇ ਫਿਰ ਪਹਿਲਾਂ ਤੁਹਾਨੂੰ ਫੜ ਲਓ, ਫਿਰ ਅਗਲੇ ਨੂੰ ਫੜ ਲਓ, ਫਿਰ ਤੀਜੇ ਨੂੰ ਫੜ ਲਓ, ਫਿਰ ਇਹ ਸਕੀਮ ਇਹਨਾਂ ਦੀ ਹੋ ਸਕਦੀ, ਤੁਹਾਡੇ ਮਨ 'ਚ ਆਇਆ ਇਹ, ਤੁਸੀਂ ਐਫੀਡੇਵਿਟ ਦੇ ਦਿੱਤਾ।
ਭ੍ਰਿਸ਼ਟਾਚਾਰ, ਹਾਂਜੀ ਹਾਂ, ਕਿਸੇ, ਹਾਂਜੀ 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 ਹਾਂਜੀ। ਮੇਰੇ ਮਨ 'ਚ ਆਇਆ ਜੀ, ਅਸੀਂ ਐਫੀਡੇਵਿਟ ਦਿੱਤਾ।
ਹਾਂ, ਜਿਹੜਾ ਐਫੀਡੇਵਿਟ ਮੈਂ ਵੀ ਪੜ੍ਹਿਆ, ਮੇਰੇ ਕੋਲ ਵੀ ਤੁਸੀਂ ਉਹਦੀ ਕਾਪੀ ਆ ਗਈ।
ਹਾਂਜੀ।
ਤੇ ਜੀ ਫਿਰ ਹੁਣ ਤੁਹਾਨੂੰ ਕੀ ਮਹਿਸੂਸ ਹੁੰਦਾ? ਤੁਹਾਨੂੰ ਲੱਗਦਾ ਵੀ ਉਹ 'ਤੇ ਕੋਈ ਕਾਰਵਾਈ ਪੁਲਿਸ ਨੇ ਜਾਂ ਸਰਕਾਰ ਨੇ ਕੀਤੀ ਆ?
ਹਜੇ ਤੱਕ ਤਾਂ ਕੋਈ ਨਹੀਂ ਲੱਗ ਰਿਹਾ ਜੀ ਕੋਈ ਕਾਰਵਾਈ ਉਹਨਾਂ 'ਤੇ ਹੋ ਨਹੀਂ ਹੋਈ ਜੀ।
ਤੁਸੀਂ ਮਿਲੇ ਕਿਸੇ ਅਧਿਕਾਰੀ ਨੂੰ ਜਾ ਕੇ?
ਮੈਂ ਚਿੱਠੀ ਐਫੀਡੇਵਿਟ ਆਪਣਾ DGP ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜ ਚੁੱਕਾ ਜੀ।
ਠੀਕ ਠੀਕ ਹੈ ਜੀ, ਧੰਨਵਾਦ।
ਹਾਂਜੀ।
ਨਾਓ ਆ ਠੀਕ ਪਹਿਲਾ, ਵਿਜੀਲੈਂਸ ਬਿਊਰੋ ਦੇ AIG Manmohan Sharma ਨੂੰ ਸਤਰਕ ਰਹਿੰਦੇ ਹੋਏ ਇਸ ਅਧਿਕਾਰੀ ਨੂੰ, ਜਿਹੜਾ ਕਿ ਉਹਨਾਂ ਦੇ ਬਹੁਤ ਨਜ਼ਦੀਕ ਗਿਣਿਆ ਜਾਂਦਾ, ਉਹਨੂੰ ਬਦਲ ਦੇਣਾ ਚਾਹੀਦਾ। ਉਹਨੂੰ ਕਹਿ ਦੇਣਾ ਚਾਹੀਦਾ ਕਿ ਉਹਨਾਂ ਦੀ ਪੋਜੀਸ਼ਨ ਦਾ ਨਜਾਇਜ਼ ਫਾਇਦਾ ਉਠਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੇ ਤੇ ਨਾ ਹੀ ਕੋਈ ਇਹੋ ਜਿਹੀ ਧਮਕੀ ਦੇਵੇ ਕਿ ਲੋਕਾਂ ਦੇ ਹੱਥ ਲਾਲ ਕਰਾ ਕੇ ਅੰਦਰ ਦੇ ਦੂੰਗਾ। ਇਹਦਾ ਜਿਹੜਾ ਪ੍ਰਭਾਵ ਹੈ AIG Sharma ਸਾਹਿਬ ਦੀ ਕਾਰਕਰਦਗੀ ਤੇ, ਉਹਨਾਂ ਦੀ ਪੋਜੀਸ਼ਨ ਤੇ ਮਾੜਾ ਪੈਂਦਾ। ਇਹ ਅਸੀਂ ਕਤਈ ਨਹੀਂ ਚਾਹੁੰਦੇ ਕਿ ਉਹ ਇਸ ਤਰ੍ਹਾਂ ਇਸ ਕੰਟਰੋਵਰਸੀ ਦੇ ਵਿੱਚ ਆਉਣ, ਕਿਉਂਕਿ ਇੱਕ ਵਧੀਆ ਅਧਿਕਾਰੀ ਨੇ ਅੱਛਾ ਕੰਮ ਕੀਤਾ। ਸੁੰਦਰ ਸ਼ਾਮ ਅਰੋੜੇ ਨੂੰ 50 ਲੱਖ ਦੀ ਰਿਸ਼ਵਤ ਦੇਣ ਦੇ ਮਾਮਲੇ 'ਚ ਫੜਿਆ, ਆਫਰ ਹੋਏ ਸੀ, ਨਹੀਂ ਲਏ, ਪਰ ਜੋ ਆਹ ਕਾਰਵਾਈ ਉਹਨਾਂ ਦਾ ਰੀਡਰ ਕਰ ਰਿਹਾ, ਇਹਦੇ ਵਿੱਚ ਸ਼ਰਮਾ ਜੀ ਤੇ ਵੀ ਉਂਗਲ ਉੱਠ ਰਹੀ ਹੈ। ਪੁਆਇੰਟ ਨੰਬਰ 2, ਵਿਜੀਲੈਂਸ ਬਿਊਰੋ ਦੇ ਉੱਚ ਅਧਿਕਾਰੀਆਂ ਨੂੰ ਸਬ ਇੰਸਪੈਕਟਰ ਰਣਜੀਤ ਸਿੰਘ ਨੂੰ ਤੁਰੰਤ ਤੁਰੰਤ ਵਿਜੀਲੈਂਸ ਬਿਊਰੋ ਚੋਂ ਕੱਢ ਕੇ ਲਾਈਨ ਹਾਜ਼ਰ ਕਰ ਦੇਣਾ ਚਾਹੀਦਾ, ਐਟ ਲੀਸਟ ਟਿਲ ਉਹਨੂੰ ਕਲੀਨ ਚਿੱਟ ਨਹੀਂ ਮਿਲਦੀ ਜਾਂਚ ਰਿਪੋਰਟ ਦੇ ਵਿੱਚ। ਔਰ ਸਾਡਾ ਮੰਨਣਾ ਕਲੀਨ ਚਿੱਟ ਨੂੰ ਮਿਲ ਸਕਦੀ ਨਹੀਂ ਜੋ ਸਬੂਤ ਮੌਜੂਦ ਨੇ। ਪੁਆਇੰਟ ਨੰਬਰ 3, ਇਸ ਰਾਜਪੂਤ ਪਰਿਵਾਰ ਵੱਲੋਂ ਆਪਣੇ ਕਈ ਸਾਕ ਸੰਬੰਧੀਆਂ ਨੂੰ ਸਿਰਕੀ ਬੰਦ ਜਾਤੀ ਦੇ ਸਰਟੀਫਿਕੇਟ ਦੇ ਕੇ ਸ਼ਡਿਊਲ ਕਾਸਟ ਦੀਆਂ ਪੋਸਟਾਂ ਤੇ ਭਰਤੀ ਕਰਾਉਣ ਦਾ ਮਾਮਲਾ ਇੱਕ ਵੱਡੀ ਕਮੇਟੀ ਬਣਾ ਕੇ ਸਾਂਝੇ ਤੌਰ ਤੇ ਉਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ ਅਤੇ ਇਸ ਸਾਰੇ ਸਕੈਮ ਦਾ ਸੂਤਰਧਾਰ ਲੱਭਣਾ ਚਾਹੀਦਾ ਤੇ ਜਿਹੜੇ ਅਧਿਕਾਰੀਆਂ ਨੇ ਇਹਨਾਂ ਸਾਰਿਆਂ ਦੇ ਸਰਟੀਫਿਕੇਟ ਬਣਾਏ SC ਦੀ ਕੈਟਾਗਰੀ ਦੇ ਜਾਅਲੀ, ਉਹ ਅਧਿਕਾਰੀਆਂ ਦੀ ਵੀ ਪੁੱਛ ਗਿੱਛ ਹੋਣੀ ਚਾਹੀਦੀ ਹੈ। ਭਾਵੇਂ ਉਹ ਤਹਿਸੀਲਦਾਰ ਹੈ, ਨਾਇਬ ਤਹਿਸੀਲਦਾਰ ਹੈ, ਭਾਵੇਂ ਕਿਤੇ ਕੋਈ ਸਰਪੰਚ ਹੈ ਜਾਂ ਹੂਐਵਰ is there, ਜਿਨ੍ਹਾਂ ਨੇ ਸਰਟੀਫਿਕੇਟ ਜਾਅਲੀ ਬਣਾਉਣ ਦੇ ਵਿੱਚ ਮਦਦ ਕੀਤੀ, ਉਹਨਾਂ ਨੂੰ ਵੀ ਤਲਬ ਕਰਨਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ। ਪੁਆਇੰਟ ਨੰਬਰ 4, ਬਲਬੀਰ ਸਿੰਘ ਆਲਮਪੁਰ ਦੀ ਐਕਟਿਵਿਜ਼ਮ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਦਾ ਇਹ ਫਰਜ਼ ਬਣਦਾ ਕਿ ਉਸ ਨੂੰ ਸਿਕਿਉਰਿਟੀ ਮੁਹੱਈਆ ਕਰਵਾਈ ਜਾਏ, ਕਿਉਂਕਿ ਜਿਸ ਕਿਸਮ ਨਾਲ ਉਹ 70 ਤੋਂ ਵੱਧ ਮੁਲਾਜ਼ਮਾਂ ਨੂੰ, ਜਿਨ੍ਹਾਂ ਕੋਲ ਜਾਅਲੀ ਸਰਟੀਫਿਕੇਟ ਸੀ, ਉਹਨਾਂ ਨੂੰ ਨੌਕਰੀਆਂ ਚੋਂ ਕਢਵਾ ਚੁੱਕਿਆ ਹੈ, ਤਾਂ ਉਹਦੇ ਇਸ ਮਾਮਲੇ 'ਚ ਕਾਫੀ ਦੁਸ਼ਮਣ ਪੈਦਾ ਹੋ ਚੁੱਕੇ ਨੇ। ਆ ਤੁਹਾਨੂੰ ਜਿਹੜੀ ਰੀਸੈਂਟ ਐਗਜ਼ਾਮਪਲ ਦਿੱਤੀ ਹੈ, ਇਹ ਬਿਲਕੁਲ ਤਾਜ਼ਾ। ਤੇ ਫਿਰ ਸਰਕਾਰ ਦਾ ਕਰੋੜਾਂ ਰੁਪਏ ਬਚਾਉਣ ਵਾਲਾ ਸ਼ਖਸ ਕੀ ਥੋੜਾ ਖਰਚਾ ਸਰਕਾਰ ਦਾ ਕਰਵਾ ਕੇ ਸਿਕਿਉਰ ਨਹੀਂ ਹੋ ਸਕਦਾ? ਇਹ ਸੀ ਜੀ ਖਬਰ ਦਾ ਅੰਤ। ਖਬਰ ਨਿੱਕੀ ਪਰ ਸੀਗੀ ਬੜੀ ਤਿੱਖੀ। ਜੇ ਤੁਹਾਨੂੰ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਵਾਬ ਦਿਓ, ਆਪਣੀ ਟਿੱਪਣੀ ਕਰੋ। ਮੈਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।